ਨਿੰਮ ਦੀਆਂ ਕੁੰਬਲਾਂ ਬਹੁਤ ਜ਼ਿਆਦਾ ਗੁਣਾਕਾਰੀ ਨੇ। ਤੁਹਾਨੂੰ ਇਹਨਾਂ ਦਾ ਨੁਕਤਾ ਦੱਸਦੀ, ਇੱਕ ਪੰਜੀਰੀ ਬਣਾ ਕੇ ਦਿਖਾਉਣੀ ਆ। ਇਹ 'ਚ ਮੈਂ ਦੇਸੀ ਘਿਓ ਗਰਮ ਕਰ ਲਿਆ। ਹੁਣ ਘਿਓ ਗਰਮ ਹੋ ਗਿਆ, ਇਹਦੇ ਵਿੱਚ ਕੁੰਬਲਾਂ ਸਿੱਟ ਦਾਂਗੇ। ਹਲਕਾ ਬਰਾਊਨ ਹੋ ਗਈਆਂ, ਉਦੋਂ ਤੱਕ ਚੰਗੀ ਤਰ੍ਹਾਂ ਹਿਲਾ ਲਓ। ਕੁੰਬਲਾਂ ਜਮਾਂ ਤਲੀਆਂ ਗਈਆਂ ਹੁਣ। ਹੁਣ ਆਪਾਂ ਇਹਨੂੰ ਬਾਹਰ ਕੱਢ ਲਓ ਕੁੰਬਲਾਂ ਨੂੰ। ਹੁਣ ਮੈਂ ਗੈਸ ਸਿਮ ਤੇ ਕਰਕੇ ਇਹਦੇ ਵਿੱਚ ਥੋੜ੍ਹਾ ਜਿਹਾ ਆਟਾ ਪਾ ਕੇ ਆਟਾ ਭੁੰਨ ਲਿਆ। ਹੁਣ ਆਟਾ ਬਿਲਕੁਲ ਭੁੱਜ ਗਿਆ। ਹੁਣ ਇਹਦੇ ਵਿੱਚ ਮਗਜ਼ ਪਾ ਸਕਦੇ ਹਾਂ, ਦਾਖਾਂ ਹੀ ਪਾ ਸਕਦੇ ਹਾਂ। ਮੇਰੇ ਕੋਲ ਮਗਜ਼ ਸੀ, ਮੈਂ ਇਕੱਲੇ ਮਗਜ਼ ਹੀ ਪਾਏ ਨੇ। ਹੁਣ ਇਹ 'ਚ ਦੇਸੀ ਖੰਡ ਪਾ ਦਿਓ, ਹਿਲਾ ਲਓ।
ਹੁਣ ਇਹਦੇ ਵਿੱਚ ਮੈਂ ਨਿੰਮ ਦੀਆਂ ਕੁੰਬਲਾਂ ਵੀ ਪਾ ਲਈਆਂ। ਤੁਸੀਂ ਪਾਉਣੀਆਂ ਨੇ ਪਾ ਲਓ, ਨਹੀਂ ਪਾਉਣੀ ਨਾ ਸਹੀ। ਇਹ ਚਮਚੇ ਦਾ ਚੌਥਾ ਹਿੱਸਾ ਹੀ ਲੈਣਾ। ਜਦੋਂ ਆਪਾਂ ਸਵੇਰੇ ਚਾਹ ਪੀਂਦੇ ਹਾਂ, ਉਹਦੇ ਨਾਲ ਜ਼ਰੂਰ ਲਓ। ਜਿਹਨੂੰ ਸ਼ੂਗਰ ਆ ਉਹ ਲੈ ਸਕਦਾ, ਜਿਹਦਾ ਜ਼ਖਮ ਰਾਜੀ ਨਹੀਂ ਹੁੰਦਾ ਉਹ ਲੈ ਸਕਦਾ, ਜਿਹਨੂੰ ਬੈ ਵੱਧਦੀ ਆ, ਮੂੰਹ ਭਰ ਭਰ ਆਉਂਦਾ ਗਾ, ਉਹ ਵੀ ਲੈ ਸਕਦਾ, ਜਿਹਨੂੰ ਰੇਸ ਆਗਾ, ਬਲਗਮ ਆਗੀ, ਪੇਟ ਸਾਫ਼ ਨਹੀਂ ਹੁੰਦਾ, ਸਾਰੀਆਂ ਬਿਮਾਰੀਆਂ ਦਾ ਜੜ ਹੈ ਜੀ।